ਫਰੀਦਾਬਾਦ ਤੋਂ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਦੋ ਮਹੀਨਿਆਂ ਬਾਅਦ ਇੱਕ ਔਰਤ ਦੀ ਲਾਸ਼ ਨੂੰ ਜ਼ਮੀਨ ਦੇ ਵਿੱਚੋਂ ਬਾਹਰ ਕੱਢਿਆ ਗਿਆ। ਤਾਂ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ ਤਸਵੀਰਾਂ ਫਰੀਦਾਬਾਦ ਦੇ ਡੱਲਾ ਥਾਣਾ ਖੇਤਰ ਦੇ ਰੋਸ਼ਨ ਨਗਰ ਆ ਗਲੀ ਨੰਬਰ ਇੱਕ ਤੋਂ ਸਾਹਮਣੇ ਆਈਆਂ ਨੇ। ਜਾਣਕਾਰੀ ਦੇ ਮੁਤਾਬਕ ਦਾਜ ਦੇ ਲੋਭੀਆਂ ਨੇ ਆਪਣੀ ਹੀ ਨੂੰਹ ਦਾ ਕਥਿਤ ਤੌਰ ਉੱਤੇ ਕਤਲ ਕਰਕੇ ਉਸ ਦੀ ਲਾਸ਼ ਹੈ ਜਿਹੜੀ ਆ ਜ਼ਮੀਨ ਦੇ ਵਿੱਚ ਦੱਬ ਦਿੱਤੀ। ਤਾਂ ਹੁਣ ਦੋ ਮਹੀਨਿਆਂ ਬਾਅਦ ਲਾਸ਼ ਨੂੰ ਬਾਹਰ ਕੱਢਿਆ ਗਿਆ, ਜਿਸ ਤੋਂ ਬਾਅਦ ਹਰ ਇੱਕ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ ਹੈ ਤੇ ਸਾਰੇ ਮੁਲਜ਼ਮ ਨੇ ਜਿਹੜੇ ਫਰਾਰ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਪੁਲਿਸ ਵੱਲੋਂ ਭਾਲ ਵੀ ਕੀਤੀ ਜਾ ਰਹੀ ਹੈ। ਦਰਅਸਲ ਇਹ ਪੂਰਾ ਮਾਮਲਾ ਫਰੀਦਾਬਾਦ ਦੇ ਡੱਲਾ ਥਾਣਾ ਖੇਤਰ ਦੇ ਰੋਸ਼ਨ ਨਗਰ ਗਲੀ ਨੰਬਰ ਇੱਕ ਦਾ ਹੈ। ਇੱਥੇ ਸਹੁਰਿਆਂ ਨੇ ਇੱਕ ਔਰਤ ਦਾ ਕਥਿਤ ਤੌਰ ਤੇ ਕਤਲ ਕਰਕੇ ਉਸ ਦੀ ਲਾਸ਼ ਹੈ ਜਿਹੜੀ ਘਰ ਦੇ ਸਾਹਮਣੇ ਵਾਲੀ ਗਲੀ ਦੇ ਵਿੱਚ ਹੀ ਦੱਬ ਦਿੱਤੀ ਅਤੇ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਗੁੰਮਸ਼ੁਦਗੀ ਦੀ ਰਿਪੋਰਟ ਵੀ ਦਰਜ ਕਰਵਾਈ ਗਈ। ਤਾਂ ਦੋ ਮਹੀਨਿਆਂ ਤੋਂ ਲਾਪਤਾ ਅਠਾਈ ਸਾਲਾ ਤਨੂ ਸਿੰਘ ਰਾਜਪੂਤ ਦੀ ਲਾਸ਼ ਹੈ ਜਿਹੜੀ ਆ ਬੀਤੇ ਦਿਨੀ ਜੇਸੀਬੀ ਦੇ ਨਾਲ ਖੁਦਾਈ ਦੌਰਾਨ ਬਰਾਮਦ ਹੋਈ ਹੈ, ਜਿਸ ਨੇ ਹਰ ਇੱਕ ਨੂੰ ਹੈਰਾਨ ਕਰ ਦਿੱਤਾ ਹੈ। ਤਾਂ ਪੁਲਿਸ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ। ਤਾਂ ਹਰਿਆਣਾ ਦੇ ਫਰੀਦਾਬਾਦ ਦੇ ਵਿੱਚ ਇੱਕ ਕੱਪੜਾ ਵਪਾਰੀ ਨੇ ਆਪਣੀ ਪਤਨੀ ਦਾ ਕਤਲ ਕੀਤਾ ਤੇ ਬਾਅਦ ਦੇ ਵਿੱਚ ਉਸ ਦੀ ਲਾਸ਼ ਹੈ ਜਿਹੜੀ ਘਰ ਦੇ ਸਾਹਮਣੇ ਗਲੀ ਦੇ ਵਿੱਚ ਜ਼ਮੀਨ ਹੇਠਾਂ ਦੱਬ ਦਿੱਤੀ। ਤਾਂ ਫਿਰ ਉਸਨੇ ਆਪਣੇ ਪਿਤਾ ਦੇ ਨਾਲ ਮਿਲ ਕੇ ਰਾਤ ਨੂੰ ਘਰ ਦੇ ਬਾਹਰ ਸੜਕ ਦੇ ਵਿਚਕਾਰ ਪੰਜ ਫੁੱਟ ਡੂੰਘਾ ਸੀਵਰੇਜ ਦਾ ਟੋਆ ਪੁੱਟਿਆ ਤੇ ਲਾਸ਼ ਨੂੰ ਉਸ ਦੇ ਵਿੱਚ ਦੱਬ ਦਿੱਤਾ ਤੇ ਚਣਾਈ ਤੱਕ ਕਰ ਦਿੱਤੀ ਗਈ ਤਾਂ ਜੋ ਕਿਸੇ ਨੂੰ ਸ਼ੱਕ ਨਾ ਹੋਵੇ। ਤਾਂ ਸ਼ੱਕ ਤੋਂ ਬਚਣ ਦੇ ਲਈ ਆ ਪੁਲਿਸ ਸਟੇਸ਼ਨ ਜਾਂਦਾ ਹੈ ਇਹ ਪਰਿਵਾਰ, ਜਿੱਥੇ ਆਪਣੀ ਨੂੰਹ ਦੀ ਆ ਗੁੰਮਸ਼ੁਦਗੀ ਦੀ ਸ਼ਿਕਾਇਤ ਵੀ ਦਰਜ ਕਰਵਾਈ ਜਾਂਦੀ ਹੈ, ਯਾਨੀ ਕਿ ਪਤਨੀ ਦੇ ਲਾਪਤਾ ਹੋਣ ਦੀ ਆ ਝੂਠੀ ਕਹਾਣੀ ਹੈ ਜਿਹੜੀ ਉਹ ਦੱਸੀ ਜਾਂਦੀ ਹੈ। ਹਾਲਾਂਕਿ ਕੁੜੀ ਦੇ ਪਿਤਾ ਜੋ ਕਿ ਯੂਪੀ ਦੇ ਫਿਰੋਜ਼ਾਬਾਦ ਦੇ ਰਹਿਣ ਵਾਲੇ ਨੇ, ਉਹਨਾਂ ਨੇ ਆਪਣੀ ਧੀ ਦੀ ਭਾਲ ਜਾਰੀ ਰੱਖੀ ਤੇ ਜਦੋਂ ਤੱਕ ਧੀ ਦੇ ਬਾਰੇ ਕੁਝ ਪੱਕੇ ਸਬੂਤ ਨਾ ਮਿਲੇ ਉਦੋਂ ਤੱਕ ਆ ਮ੍ਰਿਤਕ ਲੜਕੀ ਦਾ ਪਿਤਾ ਜਿਹੜਾ ਉਸਦਾ ਪਰਿਵਾਰ ਆ ਟਿਕ ਕੇ ਨਹੀਂ ਬੈਠਾ। ਤਾਂ ਮ੍ਰਿਤਕ ਲੜਕੀ ਦੇ ਮਾਪਿਆਂ ਨੂੰ ਜਦੋਂ ਸ਼ੱਕ ਹੋਇਆ ਕਿ ਉਹਨਾਂ ਦੀ ਧੀ ਹੈ ਜਿਹੜੀ ਉਸਦੇ ਨਾਲ ਕੁਝ ਅਣਹੋਣੀ ਵਾਪਰੀ ਹੈ, ਤਾਂ ਉਹ ਟਿਕ ਕੇ ਨਹੀਂ ਬੈਠੇ ਤੇ ਪੁਲਿਸ ਦੇ ਕੋਲ ਪਹੁੰਚ ਕੇ ਪੂਰੇ ਮਾਮਲੇ ਦੀ ਜਾਂਚ ਦੀ ਮੰਗ ਕਰ ਦਿੱਤੀ। ਉੱਥੇ ਹੀ ਆਲੇ ਦੁਆਲੇ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ, ਜਿੱਥੋਂ ਇਹ ਸ਼ੱਕ ਹੈ ਜਿਹੜਾ ਹੋਰ ਵੱਧ ਗਿਆ, ਕਿਉਂਕਿ ਨੂੰਹ ਦੇ ਸਹੁਰੇ ਪਰਿਵਾਰ ਵੱਲੋਂ ਆ ਜਿਹੜਾ ਇੱਕ ਬਾਹਰ ਟੋਆ ਪੱਟਿਆ ਗਿਆ ਸੀ, ਤਾਂ ਉਸ ਟੋਏ ਦੇ ਵਿੱਚ ਹੀ ਆਪਣੀ ਨੂੰਹ ਨੂੰ ਦੱਬ ਦਿੱਤਾ ਤੇ ਬਾਅਦ ਦੇ ਵਿੱਚ ਟੋਏ ਨੂੰ ਬੰਦ ਕਰ ਦਿੱਤਾ। ਤਾਂ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਸਹੁਰੇ ਪਰਿਵਾਰ ਦੀ ਇੱਕ ਫੈਕਟਰੀ ਹੈ ਤੇ ਉਹ ਫੈਕਟਰੀ ਕੱਪੜਿਆਂ ਦੀ ਦੱਸੀ ਜਾ ਰਹੀ ਹੈ, ਟੇਲਰਿੰਗ ਦਾ ਕੰਮ ਕੀਤਾ ਜਾਂਦਾ ਸੀ। ਤਾਂ ਉਸ ਤੋਂ ਬਾਅਦ ਆ ਸੀਵਰੇਜ ਦਾ ਪਾਣੀ ਦਾ ਬਹਾਨਾ ਲਗਾ ਕੇ ਇੱਕ ਟੋਆ ਪੱਟਿਆ ਜਾਂਦਾ ਤੇ ਉਸ ਟੋਏ ਦੇ ਵਿੱਚ ਹੀ ਆਪਣੀ ਨੂੰਹ ਨੂੰ ਆ ਦੱਬ ਦਿੱਤਾ ਜਾਂਦਾ।
ਤਾਂ ਹੁਣ ਪੁਲਿਸ ਨੇ ਹੈਰਾਨ ਤੇ ਵੱਡੇ ਖੁਲਾਸੇ ਕੀਤੇ ਨੇ, ਕਿਉਂਕਿ ਜ਼ਮੀਨ ਦੇ ਵਿੱਚੋਂ ਇਹ ਲਾਸ਼ ਹੈ ਜਿਹੜੀ ਬਰਾਮਦ ਹੋਈ ਹੈ। ਤਾਂ ਮ੍ਰਿਤਕ ਲੜਕੀ ਹੈ ਜਿਹੜੀ ਯੂਪੀ ਦੀ ਰਹਿਣ ਵਾਲੀ ਹੈ, ਤਾਂ ਉਸ ਦਾ ਵਿਆਹ ਹੈ ਜਿਹੜਾ ਦੋ ਸਾਲ ਪਹਿਲਾਂ ਹੋਇਆ ਸੀ। ਤਾਂ ਉੱਤਰ ਪ੍ਰਦੇਸ਼ ਦੇ ਫਿਰੋਜ਼ਾਬਾਦ ਜ਼ਿਲ੍ਹੇ ਦੇ ਸ਼ਿਕੋਹਾਬਾਦ ਦੇ ਰਹਿਣ ਵਾਲੀ ਮ੍ਰਿਤਕ ਲੜਕੀ ਦੇ ਪਿਤਾ ਨੇ ਆਪਣੀ ਸ਼ਿਕਾਇਤ ਦੇ ਵਿੱਚ ਆਖਿਆ ਹੈ ਕਿ ਉਸਨੇ ਆਪਣੀ ਧੀ ਤਨੂ, ਜਿਸ ਦੀ ਉਮਰ ਅਠਾਈ ਸਾਲ ਹੈ, ਉਸ ਦਾ ਵਿਆਹ ਦੋ ਹਜ਼ਾਰ ਤੇਈ ਦੇ ਵਿੱਚ ਰੋਸ਼ਨ ਨਗਰ ਦੇ ਰਹਿਣ ਵਾਲੇ ਅਰੁਣ ਦੇ ਨਾਲ ਕੀਤਾ ਸੀ। ਤਾਂ ਦੋਵਾਂ ਦੇ ਕੋਈ ਔਲਾਦ ਵੀ ਨਹੀਂ ਹੈ। ਤਾਂ ਰੋਸ਼ਨ ਅਤੇ ਉਸਦੇ ਪਿਤਾ ਆ ਭੂਪ ਸਿੰਘ ਨੇ ਜਿਹੜੇ ਕੱਪੜੇ ਦਾ ਕਾਰੋਬਾਰ ਕਰਦੇ ਨੇ, ਤਾਂ ਉਸਨੇ ਆਪਣੀ ਧੀ ਦੇ ਵਿਆਹ ਤੇ ਆਪਣੇ ਸਾਧਨਾਂ ਤੋਂ ਵੱਧ ਖਰਚ ਵੀ ਕੀਤਾ, ਪਰ ਨਹੀਂ ਪਤਾ ਸੀ ਕਿ ਉਸਦੀ ਧੀ ਦੇ ਨਾਲ ਅਜਿਹੀ ਘਟਨਾ ਵਾਪਰ ਜਾਵੇਗੀ ਜਿਸ ਦੀ ਕਲਪਨਾ ਤੱਕ ਨਹੀਂ ਕੀਤੀ ਗਈ। ਤਾਂ ਘਟਨਾ ਦੀ ਸੂਚਨਾ ਮਿਲਦਿਆਂ ਹੀ ਪੂਰੇ ਇਲਾਕੇ ਦੇ ਵਿੱਚ ਵੀ ਸਨਸਨੀ ਫੈਲ ਜਾਂਦੀ ਹੈ। ਪੁਲਿਸ ਦੇ ਅਨੁਸਾਰ ਤਨੂ ਸਿੰਘ ਦਾ ਵਿਆਹ ਰੋਸ਼ਨ ਨਗਰ ਦੇ ਰਹਿਣ ਵਾਲੇ ਭੂਪ ਸਿੰਘ ਦੇ ਪੁੱਤਰ ਅਰੁਣ ਸਿੰਘ ਦੇ ਨਾਲ ਲਗਭਗ ਦੋ ਸਾਲ ਪਹਿਲਾਂ ਹੋਇਆ ਸੀ। ਤਾਂ ਤਨੂ ਅਚਾਨਕ ਦੋ ਮਹੀਨੇ ਪਹਿਲਾਂ ਗਾਇਬ ਹੋ ਗਈ। ਪਰਿਵਾਰ ਨੇ ਕਈ ਵਾਰ ਉਸਦੇ ਸਹੁਰਿਆਂ ਦੇ ਨਾਲ ਵੀ ਸੰਪਰਕ ਕੀਤਾ, ਪਰ ਉਹ ਇਹ ਕਹਿ ਕੇ ਟਾਲਦੇ ਰਹੇ ਕਿ ਤਨੂ ਕਿਤੇ ਵੀ ਨਹੀਂ ਮਿਲ ਰਹੀ, ਉਹ ਕਿਤੇ ਚਲੀ ਗਈ ਹੈ, ਯਾਨੀ ਕਿ ਉਹਨਾਂ ਨੂੰ ਕੁਝ ਨਹੀਂ ਪਤਾ। ਜਦੋਂ ਮਾਮਲਾ ਸ਼ੱਕੀ ਲੱਗਿਆ ਤਾਂ ਮ੍ਰਿਤਕ ਤਨੂ ਦੇ ਪਿਤਾ ਹਕੀਮ ਸਿੰਘ ਨੇ ਆਪਣੀ ਧੀ ਦੇ ਸਹੁਰਿਆਂ ਦੇ ਨਾਲ ਗੱਲਬਾਤ ਕੀਤੀ, ਪਰ ਸਹੁਰਿਆਂ ਨੇ ਤਾਂ ਪਹਿਲਾਂ ਹੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾ ਦਿੱਤੀ। ਤਾਂ ਸਹੁਰਿਆਂ ਦੇ ਸ਼ੱਕ ਕਾਰਨ ਭੇਤ ਖੁੱਲ੍ਹ ਗਿਆ। ਇੱਥੇ ਤਨੂ ਦੇ ਪਰਿਵਾਰ ਦੇ ਲਗਾਤਾਰ ਯਤਨ ਅਤੇ ਸਥਾਨਕ ਤੌਰ ਤੇ ਮਿਲੀ ਗੁਪਤ ਸੂਚਨਾ ਦੇ ਆਧਾਰ ਤੇ ਸ਼ੱਕ ਹੈ ਜਿਹੜਾ ਹੋਰ ਵੀ ਡੂੰਘਾ ਹੋ ਗਿਆ ਕਿ ਤਨੂ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦੀ ਲਾਸ਼ ਨੂੰ ਘਰ ਦੇ ਨੇੜੇ ਹੀ ਦੱਬਿਆ ਗਿਆ। ਤਾਂ ਸੂਚਨਾ ਮਿਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚੀ ਤੇ ਜੇਸੀਬੀ ਮਸ਼ੀਨ ਦੇ ਨਾਲ ਇਲਾਕੇ ਦੀ ਖੁਦਾਈ ਕੀਤੀ ਗਈ। ਤਾਂ ਖੁਦਾਈ ਦੇ ਵਿੱਚ ਲਗਭਗ ਪੰਜ ਫੁੱਟ ਹੇਠਾਂ ਇੱਕ ਲਾਸ਼ ਮਿਲੀ, ਜਿਸ ਦੀ ਪਹਿਚਾਣ ਤਨੂ ਸਿੰਘ ਵਜੋਂ ਹੋਈ ਹੈ। ਤਾਂ ਮ੍ਰਿਤਕ ਲੜਕੀ ਦੇ ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ ਸਹੁਰੇ ਵਾਲੇ ਤਨੂ ਨੂੰ ਦਾਜ ਦੇ ਲਈ ਲਗਾਤਾਰ ਤੰਗ ਪਰੇਸ਼ਾਨ ਕਰਦੇ ਸਨ ਤੇ ਜਦੋਂ ਵੀ ਪਰਿਵਾਰ ਵੱਲੋਂ ਤਨੂ ਦੇ ਖਾਤੇ ਵਿੱਚ ਕੁਝ ਪੈਸੇ ਭੇਜੇ ਜਾਂਦੇ ਸਨ ਤਾਂ ਸਹੁਰੇ ਪਰਿਵਾਰ ਵੱਲੋਂ ਜ਼ਬਰਦਸਤੀ ਉਹ ਪੈਸੇ ਕਢਵਾ ਲਏ ਜਾਂਦੇ ਸਨ। ਤਾਂ ਤਨੂ ਨੂੰ ਕੁੱਟਮਾਰ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਸਨ। ਤਾਂ ਤਨੂ ਅਕਸਰ ਫੋਨ ਦੇ ਉੱਤੇ ਜ਼ਿਕਰ ਕਰਦੀ ਸੀ ਕਿ ਉਸ ਨੂੰ ਜ਼ਬਰਦਸਤੀ ਮਾਸਾਹਾਰੀ ਵੀ ਖਵਾਇਆ ਜਾ ਰਿਹਾ ਹੈ, ਤਾਂ ਪੈਸੇ ਦੀ ਮੰਗ ਵੀ ਕੀਤੀ ਜਾ ਰਹੀ ਸੀ, ਕੁੱਟਮਾਰ ਵੀ ਕੀਤੀ ਜਾ ਰਹੀ ਸੀ। ਤਾਂ ਮ੍ਰਿਤਕ ਦੇ ਗੁਆਂਢ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਅਨੁਸਾਰ ਭੂਪ ਸਿੰਘ ਆਪਣੀ ਪਤਨੀ, ਪੁੱਤਰ ਅਤੇ ਧੀ ਦੇ ਨਾਲ ਗੁਆਂਢ ਦੇ ਵਿੱਚ ਰਹਿੰਦਾ ਹੈ। ਉਸ ਦਾ ਟੇਲਰਿੰਗ ਦਾ ਕਾਰੋਬਾਰ ਹੈ। ਉਸਨੇ ਆਪਣੇ ਘਰ ਦੇ ਨੇੜੇ ਇੱਕ ਛੋਟੀ ਜਿਹੀ ਫੈਕਟਰੀ ਵੀ ਲਗਾਈ ਹੋਈ ਹੈ। ਤਾਂ ਭੂਪ ਸਿੰਘ ਨੂੰ ਪਾਣੀ ਦੀ ਨਿਕਾਸੀ ਲਈ ਆਪਣੇ ਘਰ ਦੇ ਸਾਹਮਣੇ ਆ ਟੋਆ ਪੁੱਟਿਆਂ ਵੀ ਦੋ ਮਹੀਨੇ ਹੋ ਗਏ ਸਨ। ਤਾਂ ਇਸ ਤੋਂ ਇੱਕ ਦਿਨ ਪਹਿਲਾਂ ਉਸਨੇ ਆਖਿਆ ਕਿ ਮੇਰੀ ਨੂੰਹ ਕਿਤੇ ਨਹੀਂ ਮਿਲ ਰਹੀ, ਉਹ ਕਿਤੇ ਚਲੀ ਗਈ ਹੈ। ਤਾਂ ਉਹ ਗਾਇਬ ਹੋਈ। ਤਾਂ ਜਦੋਂ ਅਸੀਂ ਇਸ ਟੋਏ ਬਾਰੇ ਪੁੱਛਿਆ ਤਾਂ ਉਸਨੇ ਦੱਸਿਆ ਕਿ ਘਰ ਪਾਣੀ ਨਾਲ ਭਰ ਜਾਂਦਾ ਹੈ, ਇਸ ਲਈ ਟੋਆ ਪੁੱਟਿਆ ਗਿਆ ਅਤੇ ਇਹ ਟੋਆ ਹੈ ਜਿਹੜਾ ਭਰਿਆ ਜਾਵੇਗਾ।
ਤਾਂ ਇਸ ਤੋਂ ਬਾਅਦ ਅਗਲੇ ਦਿਨ ਸਵੇਰੇ ਟੋਏ ਨੂੰ ਚਣਾਈ ਦੇ ਨਾਲ ਵੀ ਭਰ ਦਿੱਤਾ ਗਿਆ। ਤਾਂ ਦੂਜੇ ਪਾਸੇ ਉਹ ਆਪਣੀ ਨੂੰਹ ਦੇ ਲਾਪਤਾ ਹੋਣ ਬਾਰੇ ਆ ਪੁਲਿਸ ਸਟੇਸ਼ਨ ਜਾਂਦੇ ਨੇ ਤੇ ਗੁੰਮਸ਼ੁਦਗੀ ਦੀ ਰਿਪੋਰਟ ਵੀ ਦਰਜ ਕਰਵਾਈ ਜਾਂਦੀ ਹੈ, ਪਰ ਪੁਲਿਸ ਜਾਂਚ ਦੌਰਾਨ ਮਾਮਲਾ ਕੁਝ ਹੋਰ ਹੀ ਨਿਕਲ ਆਇਆ ਹੈ। ਉਹਨਾਂ ਨੇ ਇੱਕ ਖੁਦ ਟੋਆ ਪੁੱਟਿਆ ਸੀ ਤੇ ਆਪਣੀ ਨੂੰਹ ਨੂੰ ਉਸ ਦੇ ਵਿੱਚ ਦੱਬ ਦਿੱਤਾ ਸੀ, ਜਿਸ ਦੀ ਪੁਲਿਸ ਨੇ ਹੁਣ ਲਾਸ਼ ਬਰਾਮਦ ਕਰ ਲਈ ਹੈ। ਫਿਲਹਾਲ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਜੋ ਆਰੋਪੀ ਫਰਾਰ ਨੇ ਉਹਨਾਂ ਦੀ ਭਾਲ ਵੀ ਅ, ਕੀਤੀ ਜਾ ਰਹੀ ਹੈ।